ਬੰਦੇ ਫੜੇ ਆ, ਬੰਦੇ ਤੋਂ ਲੈ ਲੈ ਕੇ ਛੋੜ ਲਿਆਓ। ਮੇਰੇ ਤੇ ਬੱਚੇ ਰੁੜ ਗਏ, ਮੇਰੀ ਬੱਚੀ
ਰੱਸੀ ਦੇ ਨਿਸ਼ਾਨ ਹੈ, ਨਾਲੇ ਉਸ ਤੋਂ ਬਾਅਦ ਇਹਦੇ ਸੱਟਾਂ ਵੀ ਵੱਜੀਆਂ ਵੀਆਂ ਤੇ ਮੱਥੇ 'ਚ ਵੀ ਸੱਟ ਵੱਜੀ।
ਉਠਾਉਣ ਲੱਗਿਆ ਜੀ ਹੱਥ ਹੁੱਥ ਫੇਰਾ ਵੀ ਆ ਵੀ ਉੱਠੇ ਵੀ ਦੀਦੀ, ਕਿਵੇਂ ਕੀ ਹੋਇਆ ਇਹਨੂੰ। ਫਿਰ ਜੀ ਮੇਰੀ ਨਜ਼ਰ ਪੈ ਗਈ ਮੱਥੇ ਦੇ ਵਿੱਚ ਬਿ- ਬਿਲਕੁਲ ਵਿਚਕਾਰ ਸੱਟ ਲੱਗੀ ਹੋਈ ਦੱਬ ਗਈ, ਜਿਵੇਂ ਕਿਸੇ ਨੇ ਕੀਲ ਕੂਲ ਜੀ ਮਾਰੀ ਹੈ ਉਵੇਂ।
सर जी, मेरा बंदा गया है, इनका कुछ नहीं गया है।
ਪੂਰਾ ਸ਼ੱਕ ਹੈ ਭਾਜੀ, ਮ- ਜਿਵੇਂ ਉਹਨੇ ਆਪੇ ਫਾਂਸੀ ਲਾਈ ਹੁੰਦੀ, ਉਹਨੇ ਲਟਕਿਆ ਹੋਣਾ ਸੀ। ਉਹ ਵੀ ਸਾਨੂੰ ਬਰਾਂਡੇ ਦੇ ਕੋਨੇ ਪਈ ਮਿਲੀ ਆ ਨਾ।
ਡੈੱਡ ਬੋਡੀ ਮਿਲੀ ਹੈ, ਉਹਦੇ ਗਲੇ ਤੇ ਨਿਸ਼ਾਨ ਨੇ, ਲੱਗਦਾ ਵੀ ਹੈਂਗਿੰਗ ਹੈ। ਬਾਕੀ ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਆਊਗਾ ਉਹ ਤੁਹਾਨੂੰ ਦੱਸ ਦਾਂਗੇ।
ਆ ਕੀ ਨਾਮ ਹੈ?
ਜੀ, ਵਿਪਨ ਨਾਮ ਹੈ ਜੀ ਮੇਰਾ।
ਅੱਜ ਜੋ ਸਿਵਲ ਹਸਪੀਟਲ ਦੇ ਵਿੱਚ ਆਏ ਹੋ, ਕੀ ਕਾਰਨ ਆਏ ਹੋ?
ਜੀ, ਮੇਰੀ ਭੈਣ ਦੀ ਵੀ ਮਰਡਰ ਹੋਇਆ ਜੀ, ਮੇਰੀ ਭੈਣ ਦਾ, ਉਹਦੇ ਕਰਕੇ ਆਏ ਹਾਂ ਜੀ।
ਹੂੰ। ਭੈਣ ਦਾ ਕੀ ਨਾਮ ਹੈ?
ਭੈਣ ਦਾ ਨਾਂ ਜੀ ਰੇਨੂ ਆ।
ਅੱਛਾ, ਕੀ ਕੰਮ, ਮਤਲਬ ਕਿੱਥੇ ਕੀ ਕੰਮ ਕਰਦੇ?
ਹਾਂਜੀ। ਜੀ, ਮੇਰੀ ਭੈਣ ਤਾਂ ਅ, ਕੀ ਕਹਿੰਦੇ ਆ, ਲੁਧਿਆਣਾ ਐਮ ਬੀ ਡੀ ਮੋਲ ਦੇ ਸਾਹਮਣੇ ਰਜੌਰੀ ਗਾਰਡਨ ਆ, ਦੋ ਨੰਬਰ ਕੋਠੀ 'ਚ ਕੰਮ ਕਰਦੀ ਸੀ।
ਹੂੰ।
ਤੇ ਉੱਥੇ ਵੀ ਕੱਲ੍ਹ ਵੀ ਆ ਸੁਣਨ ਨੂੰ ਆਇਆ ਸੀ ਵੀ ਮੇਰੇ ਭਾਣਜੇ ਨੂੰ ਫੋਨ ਆਇਆ ਉੱਥੋਂ ਕੋਠੀ 'ਚੋਂ ਵੀ ਆਇਆ, ਤੇਰੀ ਮੰਮੀ ਨੂੰ ਪਤਾ ਨਹੀਂ ਕੀ ਹੋਇਆ, ਡਿੱਗੀ ਪਈ ਆ।
ਹੂੰ। ਹੂੰ।
ਤੇ ਇਹ ਪਹੁੰਚਿਆ ਉੱਥੇ ਮੌਕੇ 'ਤੇ ਪਹਿਲਾਂ ਕਿ ਆਵੇ ਵੀ ਉਠਾਉਣ ਫੋਨ ਲੱਗਿਆ ਵੀ ਉੱਠ ਨਹੀਂ ਰਹੀ, ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ।
ਹੂੰ। ਹੂੰ।
ਫਿਰ ਇਹਨੇ ਪੰਜ ਕੁ ਮਿੰਟਾਂ ਬਾਅਦ ਮੈਨੂੰ ਫੋਨ ਕਰਤਾ ਜੀ, ਮੰਮਾ ਪਤਾ ਨਹੀਂ ਮੰਮੀ ਨੂੰ ਕੀ ਹੋਇਆ ਜੀ, ਆਜੋ ਜਲਦੀ।
ਹੂੰ।
ਮੈਂ ਫਿਰ ਉੱਥੇ ਪੂਰਾ ਇੱਕ ਵੱਜ ਕੇ ਇੱਕ ਮਿੰਟ 'ਤੇ ਪਹੁੰਚ ਗਿਆ।
ਹੂੰ।
ਫਿਰ ਮੈਂ ਵੀ ਜੀ ਇਹ ਉਠਾਉਣ ਲੱਗਿਆ ਜੀ ਹੱਥ ਹੁੱਥ ਫੇਰਾ ਵੀ ਆ ਵੀ ਉੱਠੇ ਵੀ ਦੀਦੀ, ਕਿਵੇਂ ਕੀ ਹੋਇਆ ਇਹਨੂੰ।
ਹੂੰ।
ਫਿਰ ਜੀ ਮੇਰੀ ਨਜ਼ਰ ਪੈ ਗਈ ਮੱਥੇ ਦੇ ਵਿੱਚ ਬਿ- ਬਿਲਕੁਲ ਵਿਚਕਾਰ ਸੱਟ ਲੱਗੀ ਹੋਈ ਦੱਬ ਗਈ, ਜਿਵੇਂ ਕਿਸੇ ਨੇ ਕੀਲ ਕੂਲ ਜੀ ਮਾਰੀ ਆ ਉਵੇਂ।
ਹੂੰ।
ਤੇ ਵੀ ਹੱਥਾਂ ਹੁੱਥਾਂ 'ਚ ਵੀ ਨਿਸ਼ਾਨ ਨਿਸ਼ੂਨ ਜੀ ਵੀ ਮਾਰਨ ਮੂਰਨ ਦੇ ਪਏ ਹੋਏ ਆ, ਪਿੱਠ ਪੁੱਠ 'ਤੇ ਵੀ।
ਮੈਂ ਫਿਰ ਐਂ ਹਲਕਾ ਜਿਹਾ ਉਹਦਾ ਗਰਦਨ ਜਿਹੀ ਐਂ ਕੀਤੀ, ਮੈਂ ਦੇਖਿਆ, ਮੈਂ ਕਿਹਾ ਇਹਦੀ ਗਲਾ ਘੁੱਟ ਕੇ ਮਾਰੇ ਹੋਏ, ਰੱਸੀ ਦੇ ਨਿਸ਼ਾਨ ਆ ਪੂਰੇ, ਮਤਲਬ ਤਾਜ਼ੀ ਸੀਗੇ, ਖਤਰਨਾਕ ਜਿਹੇ ਪੂਰੇ ਦੱਬੇ ਹੋਏ ਆ। ਕਹਿੰਦੀ ਨਹੀਂ, ਅਸੀਂ ਤਾਂ ਕੁਛ ਨਹੀਂ ਕੀਤਾ, ਪਤਾ ਨਹੀਂ ਕੀ ਹੋਇਆ ਵਾ, ਪਈ ਹੋਈ। ਮੈਂ ਕਿਹਾ ਦੇਖੋ ਤੁਸੀਂ ਮਾਰਤੀ ਆ ਮੇਰੀ ਭੈਣ ਨੂੰ। ਕਹਿੰਦੀ ਹਾਏ ਵਿਪਨ, ਪਤਾ ਨਹੀਂ ਵੀ ਸਾਡੇ ਘਰੇ ਤਾਂ ਹੁਣ ਵਿਆਹ ਵਾ, ਤੁਸੀਂ ਇਹਨੂੰ ਲੈ ਜਾਓ, ਪਤਾ ਨਹੀਂ ਸਾਨੂੰ ਕੀ ਹੋਇਆ, ਇਹਨੂੰ ਲੈ ਜਾਓ, ਤੁਸੀਂ ਲੈ ਜਾਓ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਜਲਦੀ ਮੰਮੀ ਨੂੰ ਲੈ ਕੇ ਆਪਣੀ ਲੈ ਕੇ ਚੱਲੀ ਉਹਨੂੰ ਨਾਲ ਹੀ, ਮਤਲਬ ਮੇਰੀ ਵਾਈਫ ਨੂੰ, ਮਾਮੀ ਨੂੰ ਇਹਦੀ, ਉਹਨੂੰ ਲੈ ਕੇ ਅਸੀਂ ਸਿੱਧਾ ਘਰੇ ਲੈ ਗਏ। ਮਤਲਬ ਪੁਲਿਸ ਪੁਲਿਸ ਨੂੰ ਕੋਈ ਰਿਪੋਰਟ ਨਹੀਂ ਦਿੱਤੀ। ਨਾਲੇ ਉੱਥੇ ਕੋਈ ਨਾ ਰੱਸੀ ਪਈ ਨਾ ਕੁਛ ਪਿਆ, ਉਹ ਉਹਦੇ ਕੱਪੜੇ ਕੁੱਪੜੇ ਸਾਰੇ ਗਿੱਲੇ ਪਏ ਸੀ।
ਰੇਨੂ ਕਿੰਨਾ ਚਿਰ ਉਹਦੇ ਸਮੇਂ ਕਿੰਨੇ ਸਮੇਂ ਤੇ ਉਹ ਕੰਮ ਕਰ ਰਹੀ ਸੀ ਉੱਥੇ?
ਆਹੀ ਕੁਝ ਚਾਰ ਪੰਜ ਸਾਲ ਤੋਂ ਕਰ ਰਹੀ ਸੀ।
ਲਗਾਤਾਰ ਕਰ ਰਹੇ ਸੀ?
ਹਾਂਜੀ, ਲਗਾਤਾਰ।
ਉਮਰ ਕਿੰਨੀ ਸੀ ਉਹਦੀ?
ਉਮਰ ਜੀ ਉਹਨਾਂ ਦੀ ਤਕਰੀਬਨ ਚਾਲੀ ਸਾਲ ਸੀ।
ਹੂੰ ਬੱਚੇ ਕਿੰਨੇ ਸੀਗੇ?
ਬੱਚੇ ਚਾਰ ਆ ਜੀ ਉਹਨਾਂ ਦੇ, ਦੋ ਕੁੜੀ ਨੇ ਤੇ ਦੋ ਮੁੰਡੇ ਆ।
ਹੂੰ ਤੇ ਇਹ ਜਦੋਂ ਅਹ, ਜਦੋਂ ਤੁਸੀਂ ਅਹ, ਤੁਹਾਨੂੰ ਫੋਨ ਆਇਆ ਵਾ, ਕਿਹਦਾ ਫੋਨ ਆਇਆ ਸੀ ਉਸ ਟਾਈਮ?
ਮੈਨੂੰ ਮੇਰੇ ਭਾਂਜੇ ਦਾ ਫੋਨ ਆਇਆ ਸੀ ਵੀ ਮਾਮੇ ਨੇ, ਮੰਮਾ ਜੀ, ਮੰਮੀ ਨੂੰ ਪਤਾ ਨਹੀਂ ਕੀ ਹੋਇਆ ਜੀ, ਆਜੋ ਦੇਖੋ ਜਾ ਕੇ, ਉੱਠ ਨਹੀਂ ਰਹੀ ਮੰਮੀ।
ਅੱਛਾ। ਤੁਹਾਨੂੰ ਪੂਰਾ ਸ਼ੱਕ ਆ ਕਿ ਮਰਡਰ ਹੀ ਹੋਇਆ ਵਾ?
ਪੂਰਾ ਸ਼ੱਕ ਆ ਭਾਜੀ, ਮ- ਜਿਵੇਂ ਉਹਨੇ ਆਪੇ ਫਾਂਸੀ ਲਾਈ ਹੁੰਦੀ, ਉਹਨੇ ਲਟਕਿਆ ਹੋਣਾ ਸੀ। ਉਹ ਵੀ ਸਾਨੂੰ ਬਰਾਂਡੇ ਦੇ ਕੋਣੇ ਪਈ ਮਿਲੀ ਆ, ਨਾ ਕੋਈ ਰੱਸੀ ਪਈ ਆ ਅੱਗੇ, ਨਾ ਕੁਛ ਕੈਂਚੀ ਪਈ, ਕਹਿੰਦੀ ਕੈਂਚੀ ਤੋਂ ਕੱਟਾ, ਕੁਛ ਨਹੀਂ ਪਿਆ ਹੋਇਆ, ਸਾਫ਼ ਸਾਫ਼ ਦਿਖ ਰਿਹਾ ਮਰਡਰ ਹੋਇਆ। ਐਂ ਵੀ ਐਂ ਕੁੱਟਿਆ ਹੋਇਆ ਵਾ ਤੇ ਐਂ ਕੁੱਟਿਆ ਹੋਇਆ, ਬਿਲਕੁਲ ਮੱਥੇ ਤੇ ਸੋਜੀ ਦੀ ਵੱਜੀ ਹੋਈ ਆ।
ਜਿਹੜੇ ਪਰਿਵਾਰ ਚੋਂ ਕੰਮ ਕਰਦੇ ਸੀ, ਉਹ ਪਰਿਵਾਰ 'ਚ ਕਿੰਨੇ ਜਾਣੇ ਸੀਗੇ?
ਉਧਰ ਉਹਦਾ ਇੱਕ ਸੀ ਆਂਟੀ, ਨੀਰੂ ਮੈਡਮ ਸੀ, ਉਹੀ ਉਹ ਆਲੇ ਦੁਆਲੇ ਘੁੰਮ ਰਹੀ ਸੀ।
ਹੂੰ
ਵੈਸੇ ਤਾਂ ਹੁੰਦੇ ਮੌਕੇ ਤੇ ਉਹੀ ਸੀ ਨੀਲੂ ਮੈਡਮ ਜਿਨ੍ਹਾਂ ਦਾ ਘਰ ਆ ਉਹ।
ਹੂੰ ਮੈਡਮ ਦੀ ਉਮਰ ਕਿੰਨੀ ਕੁ ਹੋਣੀ ਹੈ ਨੀਰੂ ਜੀ ਦੇ ਦੇ ਨਾਲ ਦਾ?
ਜੀ ਉਹਦਾ ਤਾਂ ਉਮਰ ਮਰਦਾ ਨਹੀਂ ਪਤਾ ਜੀ, ਉਹ ਪਤਾ ਇੰਨੀ ਵੀ ਬਜ਼ੁਰਗ ਨਹੀਂ ਹੈਗੀ, ਮੇਰੀ ਭੈਣ ਦੇ ਨਾਲ ਦੀ ਆ।
ਹਾਂਜੀ, ਬਜ਼ੁਰਗ ਬਜ਼ੁਰਗ ਔਰ ਪੁਲਿਸ ਨੂੰ ਕਦੋਂ ਫੋਨ ਕਦੋਂ ਫੋਨ ਕੀਤਾ?
ਪੁਲਿਸ ਨੂੰ ਜੀ ਦੋ ਕੁ ਵਜੇ ਕਰਤਾ ਸੀ ਵੀ ਜੀਜਾ ਜਦੋਂ ਆਏ ਕੰਮ ਤੋਂ, ਵੀ ਇਹਨਾਂ ਨੂੰ ਦੱਸਿਆ ਇੱਦਾਂ ਇੱਦਾਂ ਹੋ ਗਿਆ, ਵੀ ਦੀਦੀ ਦੀ ਡੈਥ ਹੋ ਚੁੱਕੀ ਹੈ। ਇਹ ਆ ਕੇ ਇਹਨਾਂ ਨੇ ਫੋਨ ਕੀਤਾ ਸਿੱਧਾ।
ਤੁਸੀਂ ਅਹ, ਤੁਸੀਂ ਕੀ ਲੱਗਦੇ ਰਹਿੰਦੇ?
मैं घर वाला लगता हूँ सर।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਵਾ?
मेरा लड़का फ़ोन किया था करीब एक दस पे या सवा एक होगा।
ਹੂੰ
तो मेरा लड़का कहता पापा मम्मी बोल नहीं रही है, आ जाओ जल्दी।
ਹੂੰ
तो मैं उधर पहुंचा तो मैंने देखा उधर में ये गले से बंधा हुआ था, एक ऐसी रस्सी लगी हुई थी, यहाँ पे तगड़ी निशान थी जैसे कोई हथौड़ी वगैरह मारा हो।
ਹੂੰ
यहाँ पे तगड़ी सज्जे हाथ में भी चोट लगी थी, बाकी मैंने शरीर खोल कर उसे नहीं देखा।
ਹੂੰ
फिर मैंने देखा ऐसा मर्डर हो गया। फिर मैंने एक सौ बारह नंबर फ़ोन किया, फिर पुलिस गई, पुलिस भी छानबीन किया, फिर उन्हें घर में पुलिस पहुंची तो उन्होंने सारा कुछ रस्सी वगैरह सारा कुछ मिल गया।
ਪਹਿਲਾਂ ਕੋਈ ਲੜਾਈ ਝਗੜਾ ਸੀਗਾ?
नहीं सर, ऐसा कुछ नहीं था। हम जब सुबह घर से निकले हैं तब दोनों आदमी रोटी पानी खा के निकले हैं।
ਹੂੰ ਹੂੰ
पहले तो एक बारी ये सुबह गई थी, फिर सुबह में करीब पौने नौ बजे आ गई थी वापस।
ਹੂੰ
तो हम दोनों आदमी रोटी नहीं खाए थे, रोटी दोनों आदमी बैठ के खाए थे हम।
हम्म
फिर मेरा भी टाइम हो गया था, नौ बज चुका था। फिर मैंने बोला चलो मैं भी चलता हूँ, कहती मैं भी जा रही हूँ, जाओ।
तो जो आपकी घरवाली लोग कितना समय में काम करती थी, मतलब क्या पूरा दिन काम करती थी, रात को अ, कितने?
नहीं सर, ऐसा था ना, काम तो वो पूरा दिन ही मान मान लो करती थी, मतलब जैसे सुबह जाके नाश्ता वगैरह करा के वो चली आती थी वापस में।
हम्म हम्म हम्म
फिर उसके बाद में थोड़ा बहुत एक दो कोठी में काम करते वो करके फिर वो वहाँ पे रह जाती थी।
हम्म हम्म
फिर वहाँ से दो ढाई बजे निकलती थी, फिर करीब शाम तक शाम टाइम बर्तन बुर्तन करने जो जाती थी, बस ऐसे करम था।
हम्म हम्म अच्छा, रेगुलर कभी उसने कभी बताया नहीं कि मालिक मुझको तंग कर रहे हैं, ऐसे कर रहे हैं?
हाँ जी सर। नहीं सर, ऐसा कभी कुछ नहीं बताया मेरे को।
अब मांग क्या है आपकी?
मन तो मुझे मर्डर नहीं किया है इन्होंने।
नहीं नहीं, मांग क्या है आपकी? प्रशासन से क्या मांग है?
मांग प्रशासन से यही है, जो प्रशासन से बने मांग वही हमको दो, बाकी दोबारा दूसरे के साथ में ऐसा कुछ ना हो।
हम्म।
हाँ जी सर।
ਰਜੌਰੀ ਗਾਰਡਨ ਦੇ ਵਿੱਚੋਂ ਨਾ ਇੱਕ ਡੈੱਡ ਬਾਡੀ ਮਿਲੀ ਹੈ, ਉਹਦੇ ਗਲੇ ਤੇ ਨਿਸ਼ਾਨ ਨੇ, ਲੱਗਦਾ ਵੀ ਹੈਂਗਿੰਗ ਹੈ। ਬਾਕੀ ਇਨਵੈਸਟੀਗੇਸ਼ਨ ਕਰਾਂਗੇ, ਉਹ 'ਚ ਜੋ ਵੀ ਆਊਗਾ ਉਹ ਤੁਹਾਨੂੰ ਦੱਸ ਦਾਂਗੇ। ਹਲੇ ਕੁਝ ਨਹੀਂ ਕਿਹਾ ਜਾ ਰਿਹਾ। ਜੀ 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 ਬਿਲਕੁਲ।
ਸਰ, ਕਹਿੰਦੇ ਕਿ ਜਦੋਂ ਡੈਥ ਹੋਈ ਹੈ, ਘਰ ਦੇ ਨਹੀਂ ਸੀਗੇ, ਉਸ ਘਰ ਦੇ ਵਿੱਚ ਲੋਕ ਹੀ ਨਹੀਂ ਸੀਗੇ ਤੇ ਬੋਡੀ ਵੀ ਗਿੱਲੀ ਮਿਲੀ ਹੈ।
ਉਹ ਬ- ਕਰਦੇ ਹਾਂ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ। ਐਸੇ ਕੁਝ ਨਹੀਂ ਕਿਹਾ ਜਾ ਸਕਦਾ, ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਉਹਦੇ 'ਚ ਹੋਊਗਾ ਤੁਹਾਨੂੰ ਦੱਸ ਦਾਂਗੇ।
ਇਹ ਮਾਮਲਾ ਇਹ ਹੋਇਆ, ਇਹ ਦਸ ਸਾਲ ਤੋਂ ਉਹਨਾਂ ਦੇ ਘਰੇ ਕੰਮ ਕਰ ਰਹੀ ਆ ਤੇ ਉਹ ਫੈਕਟਰੀ ਫੂਕਟਰੀ ਦੇ ਮਾਲਕ ਆ ਕੋਈ, ਦਸ ਸਾਲ ਤੋਂ ਉਹਨਾਂ ਦੇ ਘਰ ਇਹ ਕੰਮ ਕਰ ਰਹੀ ਆ। ਸੁਬਾਹ ਕੰਮ ਕਰਨ ਗਈ ਆ, ਸੁਬਾਹ ਅੱਠ ਕੁ ਵਜੇ ਗਈ ਆ ਇਹ। ਅੱਠ ਵਜੇ ਤੋਂ ਬਾਅਦ ਜਦੋਂ ਇਹਨੇ ਕੰਮ ਕੁੰਮ ਕੀਤਾ, ਕੰਮ ਕੁੰਮ ਕਰਕੇ ਇਹਨਾਂ ਨੇ ਜਦੋਂ ਇਹ ਰੱਬ ਨੂੰ ਪਤਾ ਵੀ ਇਹਨਾਂ ਨੇ ਮਾਰੀ ਹੈ ਕਿ ਉਹ ਆਪ ਮਰੀ ਹੈ, ਉਹ ਪਰਮਾਤਮਾ ਜਾਣਦਾ। ਉਦੋਂ ਬਾਅਦ ਉਹ ਜਾਣੀ ਲਾਹ ਕੇ ਉਹਨਾਂ ਨੇ ਥੱਲੇ ਤਾਰਤੀ। ਜਦੋਂ ਥੱਲੇ ਤਾਰਤੀ, ਰੱਸੀ ਰੁੱਸੀ ਗਲ ਚੋਂ ਕੱਢਤੀ। ਕੱਢ ਕੇ ਰੱਸੀ ਤੇ ਇਹਨਾਂ ਮੁੰਡੇ ਨੂੰ ਫੋਨ ਕਰਤਾ ਵੀ ਤੂੰ ਆ ਜਾ, ਵੀ ਤੇਰੀ ਮੰਮੀ ਨੂੰ ਲੈ ਜਾਓ, ਤੇਰੀ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ। ਇਹ ਜਦ ਇਹਨਾਂ ਦਾ ਬੇਟਾ ਗਿਆ ਤਾਂ ਉਹ ਕਹਿੰਦਾ ਵੀ ਮੇਰੀ ਮੰਮੀ ਤਾਂ ਤੁਸੀਂ ਮਾਰਤੀ, ਫਾਹਾ ਦਿੱਤਾ, ਵੀ ਪੱਖਾ ਵੀ ਵਿੰਗਾ ਹੋਇਆ ਪਿਆ, ਤੁਸੀਂ ਤਾਂ ਮੇਰੀ ਮੰਮੀ ਨੂੰ ਮਾਰਤਾ। ਕਹਿੰਦੀ ਚੱਕ ਕੇ ਲੈ ਜਾਓ, ਕਹਿੰਦੀ ਰੌਲਾ ਨਾ ਪਾਇਓ। ਫਿਰ ਪੁਲਿਸ ਨੂੰ ਅਸੀਂ ਫੋਨ ਕੀਤਾ, ਪੁਲਿਸ ਮੁਲਾਜ਼ਮ ਸਾਰੇ, ਸੀਆ ਸਟਾਫ ਸਾਰੇ, ਆਪਣੇ ਸਰਾਭਾ ਨਗਰ ਦੀ, ਰਘੂਨਾਥ ਦੀ ਸਾਰੀ ਪੁਲਿਸ ਆ ਗਈ ਹੈ। ਬਾ- ਬਾਡੀ ਫਿਰ ਉਹਨਾਂ ਨੇ ਕਿਹਾ ਨਾ ਰੌਲਾ ਨਾ ਪਾਓ, ਬਾਡੀ ਬੱਚਿਆਂ ਨੂੰ ਚਕਾਤੀ ਵੀ ਤੂੰ ਫਟਾਫਟ ਇੱਥੋਂ ਬਾਡੀ ਲੈ ਜਾਓ, ਤੁਸੀਂ ਰੌਲਾ ਨਾ ਪਾਓ, ਹੱਲਾ ਨਾ ਕਰੋ। ਆ ਇਹ ਓਡੀ ਗਾਰਡ ਗਾਰਡ ਹਾਂ, ਤੇ ਤੇ ਨਾਲੇ ਗਲਾ ਦੇ ਰੱਸੀ ਦੇ ਨਿਸ਼ਾਨ ਹੈ, ਨਾਲੇ ਉਦੋਂ ਬਾਅਦ ਇਹਦੇ ਸੱਟਾਂ ਵੀ ਵੱਜੀਆਂ ਵੀਆਂ ਤੇ ਮੱਥੇ 'ਚ ਵੀ ਸੱਟ ਵੱਜੀ ਹੈ। ਜਾਣੀ ਪੁਲਿਸ ਨੇ ਪੁੱਛ ਦੱਸ ਕਰ ਲਈ, ਉਹ ਮੰਨ ਗਏ ਵੀ ਅਸੀਂ ਮਾਰੀ ਹੈ। ਹਾਂ, ਮੰਨ ਗਏ ਉਹ ਵੀ ਮਾਰੀ ਆ ਅਸੀਂ, ਹਾਂਜੀ। ਇਸ ਕਰਕੇ ਉਹਨਾਂ ਨੇ ਚਕਾਤੀ, ਬੱਚਿਆਂ ਨੇ ਚੱਕ ਕੇ ਘਰੇ ਲਿਆਂਦੀ। ਹੁਣ ਦੇਖੋ ਪੁਲਿਸ, ਹੁਣ ਉਹਨਾਂ ਚੱਕਰ ਅਸੀਂ ਜਾਣ ਨਹੀਂ ਦੇਣਾ ਜਿੰਨਾ ਚੱਕਰ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਇਹ ਲਾਸ਼ ਕੋਠੀ ਦੇ ਮੂਹਰੇ ਕੋਈ ਇਹਦੀ ਚਾਲੀ ਕੁ ਸਾਲ ਦੀ, ਪੈਂਤੀ ਕੁ ਸਾਲ ਦੀ, ਪੈਂਤੀ ਸਾਲ ਦੀ ਉਮਰ ਹੈ ਇਹ। ਮਤਲਬ ਉਹਨਾਂ ਚੱਕਰ ਅਸੀਂ ਬਾਡੀ ਜਾਣ ਨਹੀਂ ਦੇਣੀ ਜਿੰਨਾ ਚੱਕਰ ਉਹਨਾਂ ਦੇ ਵੀ ਗੇਟ ਮੂਹਰੇ ਬਾਡੀ ਰੱਖ ਕੇ ਅਸੀਂ ਧਰਨਾ ਨਹੀਂ ਦਿੰਦੇ। ਧਰਨਾ ਦੇਵਾਂਗੇ ਜਿਹੜਾ ਬਾਡੀ ਚੱਕ ਕੇ ਜਾਊ। ਪੁਲਿਸ ਨੂੰ ਵਿਸ਼ਵਾਸ ਪੁਲਿਸ ਤਾਂ ਦੇਈ ਜਾਂਦੀ ਹੈ, ਪੁਲਿਸ ਤਾਂ ਵਿਸ਼ਵਾਸ ਇਹੀ ਦਿੰਦੇ ਆ ਵੀ ਅਸੀਂ ਪੂਰਾ ਤੁਹਾਡਾ ਤੁਹਾਡੇ ਨਾਲ ਪੂਰਾ ਸਾਥ ਦੇਵਾਂਗੇ। ਅੱਗੇ ਪਰਮਾਤਮਾ ਜਾਣਦਾ। ਗਰੀਬਾਂ ਨੂੰ ਇਹ ਮਿਲਣਾ ਚਾਹੀਦਾ, ਠੀਕ ਹੈ ਕਿ ਨਹੀਂ? ਸਾਥ ਮਿਲਣਾ ਚਾਹੀਦਾ, ਸਹਿਯੋਗ ਮਿਲਣਾ ਚਾਹੀਦਾ ਪੁਲਿਸ ਦਾ ਗਰੀਬਾਂ ਨੂੰ। ਇਹਨਾਂ ਦੇ ਛੋਟੇ ਛੋਟੇ ਬੱਚੇ ਆ ਵਿਚਾਰਿਆਂ ਦੇ, ਠੀਕ ਹੈ ਕਿ ਨਹੀਂ? ਧੰਨਵਾਦ।
ਰਿਪੋਰਟ ਲਾਸ਼ ਨੂੰ ਪੋਸਟਮਾਰਟਮ ਲੈ ਕੇ ਆਏ ਹਾਂ, ਜੋ ਡਾਕਟਰ ਸਾਹਿਬ ਦੱਸਣਗੇ ਉਸ ਤੋਂ ਅੱਗੇ ਕਾਰਵਾਈ ਕੀਤੀ ਜਾਵੇਗੀ।
ਤੇ ਸਰ, ਕਿਸ ਥਾਣੇ ਤੋਂ ਤੁਸੀਂ?
ਥਾਣਾ ਸਰਾਭਾ ਨੇ।
ਸਰ, ਕੀ ਨਾਮ ਆ ਉਹਦਾ?
ਕਿਹਦਾ ਜੀ?
ਅ, ਮ੍ਰਿਤਕ ਦਾ।
ਰੇਨੂ।
ਅੱਛਾ ਸਰ, ਹੋਇਆ ਕੀ ਸੀਗਾ?
ਇਹਦੇ ਬਾਰੇ ਉਹ ਦੱਸਿਆ, ਬਿਆਨ ਦੱਸਿਆ ਉਹਨਾਂ ਨੇ। ਕਾਰਵਾਈ ਮੈਡੀਕਲ ਕਰਵਾ ਰਹੇ, ਪੋਸਟਮਾਰਟਮ ਪੰਚੋਤਰ ਦੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ।
ਤੇ ਸਰ, ਪਰਿਵਾਰ ਵੱਲੋਂ ਇੱਕ ਇਲਜ਼ਾਮ ਲਗਾਏ ਗਏ ਨੇ ਕਿ ਉਹਦੀ ਮੌਤ ਕੀਤੀ ਗਈ, ਮਾਰਿਆ ਗਿਆ ਉਹਨੂੰ।
ਇਹਦੇ ਬਾਰੇ ਮੋ- ਉਹ ਆਪਣੀ ਜੋ ਮੈਡੀਕਲ ਰਿਪੋਰਟ ਆਈ, ਉਸ ਬਾਅਦ ਦੱਸਿਆ ਜਾਈ ਸੂਰਤ ਪਾਈ ਵੀ ਐਸੀ ਕਾਰਵਾਈ ਕੀਤੀ ਜਾਵੇ।
ਅੱਛਾ ਸਰ, ਨਿਸ਼ਾਨ ਵੀ ਹੈਗੇ ਉਹਦੇ ਬੋਡੀ ਤੇ ਕਿਤੇ ਤੇ?
ਉਹਦੇ ਬਾਅਦ ਸਾਰੇ ਮੈਡੀਕਲ ਚ ਦੋ ਡਾਕਟਰ ਸਾਹਿਬ ਦੱਸਣਗੇ, ਉਹ ਸਾਰੇ ਕੁਛ ਚ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਕਿਹੜੀ ਅ, ਸੱਟਾਂ ਕਿੰਨੀਆਂ ਕੁ ਵੱਜੀਆਂ ਉਹਨੂੰ ਤਕਰੀਬਨ?
ਇਹ ਡਾਕਟਰ ਸਾਹਿਬ ਦੱਸਣਗੇ।